ਅਸੀਂ ਬੱਚਿਆਂ ਨੂੰ ਵੀ ਦੁੱਧ ਪਿਆ ਕੇ ਨਾ ਡਕਾਰ ਦਵਾਈ ਦਾ ਕਰਕੇ ਵੀ ਉਹ ਸਟਮਕ ਵਿੱਚ ਪਹੁੰਚ ਗਿਆ, ਸਟਮਕ ਦਾ ਢੱਕਣ ਬੰਦ ਹੋ ਗਿਆ, ਡਕਾਰ ਆ ਗਿਆ।
ਠੀਕ ਹੈ। ਠੀਕ ਹੈ।
ਸਟਮਕ ਢਿੱਡ ਦਾ ਵੀ ਢੱਕਣ ਹੁੰਦਾ, ਰੱਬ ਨੇ ਢਿੱਡ ਦਾ ਵੀ ਢੱਕਣ ਲਾਇਆ, ਦੋ ਢੱਕਣ ਲਾਏ ਆ।
ਅੱਛਾ ਜੀ।
ਇੱਕ ਢਿੱਡ ਜਿੱਥੋਂ ਸ਼ੁਰੂ ਹੁੰਦਾ ਉੱਥੇ, ਇੱਕ ਜਿੱਥੇ ਖਤਮ ਹੁੰਦਾ ਉੱਥੇ, ਦੋਵੇਂ ਪਾਸੇ ਢੱਕਣ ਲੱਗਿਆ।
ਠੀਕ ਹੈ।
ਸਾਡੇ ਕੋਲ ਐਸੇ ਮਰੀਜ਼ ਆਉਂਦੇ ਆ ਜਿਹੜੇ ਕਹਿੰਦੇ ਆ ਵੀ ਮੇਰਾ ਹੱਥ ਐਵੇਂ ਨੱਪੋ ਤੇ ਮੈਨੂੰ ਬਰਬ ਆ ਜਾਂਦਾ, ਡਕਾਰ ਆ ਜਾਂਦਾ, ਉਹ ਗੈਸ ਨਿਕਲਦੀ ਹੈ।
ਠੀਕ ਹੈ। ਠੀਕ ਹੈ।
ਕੁਝ ਪੇਸ਼ੈਂਟਸ ਹੈ ਜਿਨ੍ਹਾਂ ਨੂੰ ਇੰਨੀ ਜ਼ਿਆਦਾ ਐਸਿਡਿਟੀ ਹੁੰਦੀ ਹੈ, ਉਹ ਸਾਰੀ ਰਾਤ ਬਰਬ ਲੈਂਦੇ ਰਹਿੰਦੇ ਹੈ, ਆਵਾਜ਼ ਕਰਦੇ ਰਹਿੰਦੇ ਹੈ ਤੇ ਡਕਾਰ ਆਈ ਜਾਂਦੇ ਹੈ।
ਹੂੰ। ਠੀਕ ਹੈ।
ਉਹ ਡਕਾਰ ਗਲਤ ਹੈ। ਜਿਹੜਾ ਖਾਣਾ ਖਾਣ ਤੋਂ ਬਾਅਦ ਜਾਂ ਬੱਚਿਆਂ ਨੂੰ ਅਸੀਂ ਦਵਾਉਂਦੇ ਹਾਂ ਸੈਟਲ ਹੋਣ ਵਾਸਤੇ, ਉਹ ਠੀਕ ਹੈ।
ਠੀਕ ਹੈ।
ਜੇ ਬਾਰ-ਬਾਰ ਡਕਾਰ ਆ ਰਿਹਾ, ਖੱਟਾ ਪਾਣੀ ਮੂੰਹ 'ਚ ਆ ਰਿਹਾ ਸਵੇਰੇ ਉੱਠ ਕੇ ਖੱਟਾ ਪਾਣੀ ਮੂੰਹ 'ਚ ਆ ਜਾਂਦਾ ਹੈ, ਤੁਸੀਂ ਰਾਤੀ ਕੁਝ ਖਾਧਾ ਤੇ ਉਹਦਾ ਟੇਸਟ ਸਵੇਰੇ ਮੂੰਹ 'ਚ ਆ ਰਿਹਾ ਹੈ, ਰਾਤ ਨੂੰ ਲਾਰ ਡਿੱਗ ਰਹੀ ਹੈ, ਐਵੇਂ ਦੀ ਅਗਰ ਚੀਜ਼ ਤੁਹਾਡੇ ਨਾਲ ਹੋ ਰਹੀ ਹੈ ਤੇ ਇਹ ਸੰਕੇਤ ਹੈ ਕਿ ਤੁਹਾਨੂੰ ਕਿਤੇ ਨਾ ਕਿਤੇ ਸਟਮਕ ਦੀ ਕੋਈ ਨਾ ਕੋਈ ਪ੍ਰੋਬਲਮ ਹੈ, ਚਾਹੇ ਉਹ ਅਲਸਰ ਹੈ ਸਟਮਕ ਦਾ, ਸਟਮਕ ਜਿਹਨੂੰ ਆਪਾਂ ਛਾਲੇ ਕਹਿ ਦਿੰਦੇ ਹਾਂ, ਉਹ ਹੈ।
ਜੀ, ਠੀਕ ਹੈ। ਠੀਕ ਹੈ।
ਦੇਖੋ, ਛਾਲੇ ਜ਼ਖਮ ਜਿਹੜੀ ਹੈ ਉਹ ਸੇਮ ਚੀਜ਼ ਹੈ।
ਠੀਕ ਹੈ।
ਇਹ ਜ਼ਖਮ ਢਿੱਡ ਦੇ ਅੰਦਰ ਹੋ ਜਾਂਦੇ ਹੈ।
ਠੀਕ ਹੈ।
ਜਦੋਂ ਸਾਡਾ ਢਿੱਡ ਖਰਾਬ ਹੁੰਦਾ ਨਾ, ਇਹ ਹੀ ਜ਼ਖਮ ਸਾਡੇ ਮੂੰਹ 'ਚ ਆ ਜਾਂਦਾ। ਦੇਖੋ, ਐਸਿਡ ਹੈ ਅੰਦਰ, ਐਸਿਡ ਅੰਦਰ ਬਰਨ ਕਰਦਾ ਹੈ। ਸਾਡੇ ਢਿੱਡ 'ਚ ਜੋ ਖਾਣਾ ਪਚਾਉਂਦਾ ਹੈ, ਉਹ ਐਸਿਡ ਹੈ।
ਹਾਂਜੀ, ਠੀਕ ਹੈ।
ਉਹ ਖਾਣਾ ਪਚਾਉਂਦਾ ਹੈ। ਢਿੱਡ ਦੇ ਅੰਦਰ ਇੱਕ ਲਾਈਨਿੰਗ ਹੈਗੀ ਜਿਹੜੀ ਉਹ ਐਸਿਡ ਤੋਂ ਸਾਨੂੰ ਬਚਾ ਕੇ ਰੱਖਦੀ ਹੈ। ਜਦੋਂ ਅਸੀਂ ਗਲਤ ਖਾਣ ਪਾਣ ਲੈਂਦੇ ਹਾਂ, ਜਦੋਂ ਸਾਡਾ ਲੀਵਰ ਠੀਕ ਨਹੀਂ ਹੁੰਦਾ, ਜਦੋਂ ਉਹ ਐਂਜ਼ਾਈਮਸ ਬਾਈਲਸ ਠੀਕ ਨਹੀਂ ਸਕਰੀਟ ਕਰਦਾ, ਤੇ ਉੱਥੇ ਅਲਸਰ ਹੋਣੇ ਸ਼ੁਰੂ ਹੋ ਜਾਂਦੇ ਆ। ਕੁਝ ਐਸੀ ਦਵਾਈਆਂ ਹੈ ਜਿਹਨੂੰ ਖਾਣ ਕਰਕੇ ਛਾਲੇ ਹੋ ਜਾਂਦੇ ਆ, ਜਿਵੇਂ ਖੂਨ ਪਤਲਾ ਕਰਨ ਦੀ ਇੱਕ ਦਵਾਈ ਹੈ ਇਕੋਸਪ੍ਰਿਨ, ਜਿਹਨੂੰ ਸਟੰਟ ਪਿਆ ਹੈ, ਜਿਹਨੂੰ ਉਹ ਦਵਾਈ ਚੱਲ ਰਹੀ ਹੈ ਬਿਨਾਂ ਸਟੰਟ ਪਏ, ਤੁਸੀਂ ਦੇਖੋ ਉਹਨਾਂ ਨੂੰ ਇੱਕ ਪ੍ਰੋਬਲਮ ਬੜੀ ਕਾਮਨ ਹੈ ਕਿ ਉਹਨਾਂ ਦੇ ਐਸਿਡਿਟੀ ਰਹਿੰਦੀ ਹੈ।
ਠੀਕ ਹੈ। ਠੀਕ ਹੈ। ਹਾਂਜੀ
ਉਹ ਸਵੇਰੇ ਇੱਕ ਖਾਲੀ ਪੇਟ ਵਾਲਾ ਕੈਪਸੂਲ ਖਾ ਰਹੇ ਹੈ ਜਾਂ ਕੋਈ ਐਸੀ ਗੋਲੀ ਖਾ ਰਹੇ ਹੈ ਜਿਹਦੇ ਨਾਲ ਗੈਸ ਨਾ ਬਣੇ, ਐਸਿਡਿਟੀ ਨਾ ਬਣੇ। ਉਹਦਾ ਕਾਰਨ ਕੀ ਹੈ? ਜਿਹੜੀ ਉਹ ਖੂਨ ਪਤਲਾ ਕਰਨ ਵਾਲੀ ਦਵਾਈ ਖਾ ਰਹੇ ਹੈ, ਉਹਦੇ ਕਰਕੇ ਢਿੱਡ 'ਚ ਅਲਸਰ ਹੋ ਜਾਂਦਾ ਹੈ।
ਹੂੰ
ਅਸੀਂ ਬੱਚਿਆਂ ਨੂੰ ਵੀ ਦੁੱਧ ਪਿਆ ਕੇ ਨਾ ਡਕਾਰ ਦਵਾਈ ਦਾ ਕਰਕੇ ਵੀ ਉਹ ਸਟਮਕ ਵਿੱਚ ਪਹੁੰਚ ਗਿਆ, ਸਟਮਕ ਦਾ ਢੱਕਣ ਬੰਦ ਹੋ ਗਿਆ, ਡਕਾਰ ਆ ਗਿਆ।
ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਸਟਮਕ ਢਿੱਡ ਦਾ ਵੀ ਢੱਕਣ ਹੁੰਦਾ, ਰੱਬ ਨੇ ਢਿੱਡ ਦਾ ਵੀ ਢੱਕਣ ਲਾਇਆ, ਦੋ ਢੱਕਣ ਲਾਏ ਆ।
ਅੱਛਾ ਜੀ।
ਇੱਕ ਢਿੱਡ ਜਿੱਥੋਂ ਸ਼ੁਰੂ ਹੁੰਦਾ ਉੱਥੇ, ਇੱਕ ਜਿੱਥੇ ਖਤਮ ਹੁੰਦਾ ਉੱਥੇ, ਦੋਵੇਂ ਪਾਸੇ ਢੱਕਣ ਲੱਗਿਆ ਹੋਇਆ।
ਠੀਕ ਹੈ। ਅੱਛਾ।
ਹਾਂ, ਤੇ ਸਾਡੇ ਕੋਲ ਐਸੇ ਮਰੀਜ਼ ਆਉਂਦੇ ਆ ਜਿਹੜੇ ਕਹਿੰਦੇ ਆ ਵੀ ਮੇਰਾ ਹੱਥ ਐਵੇਂ ਨੱਪੋ ਤੇ ਮੈਨੂੰ ਬਰਬ ਆ ਜਾਂਦਾ, ਡਕਾਰ ਆ ਜਾਂਦਾ, ਉਹ ਗੈਸ ਨਿਕਲਦੀ ਹੈ ਬਹੁਤ ਦੱਬੇ, ਜਿਵੇਂ ਇੱਥੋਂ ਦੱਬਿਆ।
ਠੀਕ ਹੈ। ਠੀਕ ਹੈ। ਦੱਬੇ ਤੇ।
ਫਿਰ ਕੁਝ ਪੇਸ਼ੈਂਟਸ ਹੈ ਜਿਨ੍ਹਾਂ ਨੂੰ ਇੰਨੀ ਜ਼ਿਆਦਾ ਐਸਿਡਿਟੀ ਹੁੰਦੀ ਹੈ, ਉਹ ਸਾਰੀ ਰਾਤ ਬਰਬ ਲੈਂਦੇ ਰਹਿੰਦੇ ਹੈ, ਆਵਾਜ਼ ਕਰਦੇ ਰਹਿੰਦੇ ਹੈ ਤੇ ਡਕਾਰ ਆਈ ਜਾਂਦੇ ਹੈ।
ਹੂੰ। ਠੀਕ ਹੈ।
ਉਹ ਡਕਾਰ ਗਲਤ ਹੈ।
ਓਕੇ।
ਜਿਹੜਾ ਖਾਣਾ ਖਾਣ ਤੋਂ ਬਾਅਦ ਜਾਂ ਬੱਚਿਆਂ ਨੂੰ ਅਸੀਂ ਦਵਾਉਂਦੇ ਹਾਂ ਸੈਟਲ ਹੋਣ ਵਾਸਤੇ, ਉਹ ਠੀਕ ਹੈ।
ਠੀਕ ਹੈ।
ਜੇ ਬਾਰ-ਬਾਰ ਡਕਾਰ ਆ ਰਿਹਾ, ਖੱਟਾ ਪਾਣੀ ਮੂੰਹ 'ਚ ਆ ਰਿਹਾ ਸਵੇਰੇ ਉੱਠ ਕੇ ਖੱਟਾ ਪਾਣੀ ਮੂੰਹ 'ਚ ਆ ਜਾਂਦਾ ਹੈ, ਤੁਸੀਂ ਰਾਤੀ ਕੁਝ ਖਾਧਾ ਤੇ ਉਹਦਾ ਟੇਸਟ ਸਵੇਰੇ ਮੂੰਹ 'ਚ ਆ ਰਿਹਾ ਹੈ, ਰਾਤ ਨੂੰ ਲਾਰ ਡਿੱਗ ਰਹੀ ਹੈ, ਐਵੇਂ ਦੀ ਅਗਰ ਚੀਜ਼ ਤੁਹਾਡੇ ਨਾਲ ਹੋ ਰਹੀ ਹੈ ਤੇ ਇਹ ਸੰਕੇਤ ਹੈ ਕਿ ਤੁਹਾਨੂੰ ਕਿਤੇ ਨਾ ਕਿਤੇ ਸਟਮਕ ਦੀ ਕੋਈ ਨਾ ਕੋਈ ਪ੍ਰੋਬਲਮ ਹੈ, ਚਾਹੇ ਉਹ ਅਲਸਰ ਹੈ ਸਟਮਕ ਦਾ, ਸਟਮਕ ਜਿਹਨੂੰ ਆਪਾਂ ਛਾਲੇ ਕਹਿ ਦਿੰਦੇ ਹਾਂ, ਉਹ ਹੈ।
ਹੂੰ। ਜੀ। ਠੀਕ ਹੈ। ਠੀਕ ਹੈ।
ਦੇਖੋ, ਛਾਲੇ ਜ਼ਖਮ ਜਿਹੜੀ ਹੈ ਉਹ ਸੇਮ ਚੀਜ਼ ਹੈ।
ਠੀਕ ਹੈ।
ਇਹ ਜ਼ਖਮ ਢਿੱਡ ਦੇ ਅੰਦਰ ਹੋ ਜਾਂਦੇ ਹੈ।
ਠੀਕ ਹੈ।
ਜਦੋਂ ਸਾਡਾ ਢਿੱਡ ਖਰਾਬ ਹੁੰਦਾ ਨਾ, ਇਹ ਹੀ ਜ਼ਖਮ ਸਾਡੇ ਮੂੰਹ 'ਚ ਆ ਜਾਂਦਾ। ਦੇਖੋ, ਐਸਿਡ ਹੈ ਅੰਦਰ, ਐਸਿਡ ਅੰਦਰ ਬਰਨ ਕਰਦਾ ਹੈ। ਸਾਡੇ ਢਿੱਡ 'ਚ ਜੋ ਖਾਣਾ ਪਚਾਉਂਦਾ ਹੈ ਉਹ ਐਸਿਡ ਹੈ, ਉਹ ਖਾਣਾ ਪਚਾਉਂਦਾ ਹੈ।
ਹਾਂਜੀ। ਠੀਕ ਹੈ।
ਢਿੱਡ ਦੇ ਅੰਦਰ ਇੱਕ ਲਾਈਨਿੰਗ ਹੈਗੀ ਜਿਹੜੀ ਉਹ ਐਸਿਡ ਤੋਂ ਸਾਨੂੰ ਬਚਾ ਕੇ ਰੱਖਦੀ ਹੈ। ਜਦੋਂ ਅਸੀਂ ਗਲਤ ਖਾਣ ਪਾਨ ਲੈਂਦੇ ਹਾਂ, ਜਦੋਂ ਸਾਡਾ ਲੀਵਰ ਠੀਕ ਨਹੀਂ ਹੁੰਦਾ, ਜਦੋਂ ਉਹ ਐਂਜ਼ਾਈਮਸ ਬਾਈਲਸ ਠੀਕ ਨਹੀਂ ਸਕਰੀਟ ਕਰਦਾ, ਤੇ ਉੱਥੇ ਅਲਸਰ ਹੋਣੇ ਸ਼ੁਰੂ ਹੋ ਜਾਂਦੇ ਆ, ਛਾਲੇ ਪੈਣੇ ਸ਼ੁਰੂ ਹੋ ਜਾਂਦੇ। ਕੁਝ ਐਸੀ ਦਵਾਈਆਂ ਹੈ ਜਿਹਨੂੰ ਖਾਣ ਕਰਕੇ ਛਾਲੇ ਹੋ ਜਾਂਦੇ ਆ, ਜਿਵੇਂ ਖੂਨ ਪਤਲਾ ਕਰਨ ਦੀ ਇੱਕ ਦਵਾਈ ਹੈ ਇਕੋਸਪ੍ਰਿਨ, ਜਿਹਨੂੰ ਸਟੰਟ ਪਿਆ ਹੈ, ਜਿਹਨੂੰ ਉਹ ਦਵਾਈ ਚੱਲ ਰਹੀ ਹੈ ਬਿਨਾਂ ਸਟੰਟ ਪਏ, ਤੁਸੀਂ ਦੇਖੋ ਉਹਨਾਂ ਨੂੰ ਇੱਕ ਪ੍ਰੋਬਲਮ ਬੜੀ ਕਾਮਨ ਹੈ ਕਿ ਉਹਨਾਂ ਦੇ ਐਸਿਡਿਟੀ ਰਹਿੰਦੀ ਹੈ।
ਠੀਕ ਹੈ। ਠੀਕ ਹੈ।
ਉਹ ਸਵੇਰੇ ਇੱਕ ਖਾਲੀ ਪੇਟ ਵਾਲਾ ਕੈਪਸੂਲ ਖਾ ਰਹੇ ਹੈ ਜਾਂ ਕੋਈ ਐਸੀ ਗੋਲੀ ਖਾ ਰਹੇ ਹੈ ਜਿਹਦੇ ਨਾਲ ਗੈਸ ਨਾ ਬਣੇ, ਐਸਿਡਿਟੀ ਨਾ ਬਣੇ।
ਹਾਂਜੀ ਹਾਂ ਹਾਂ। ਅੱਛਾ।
ਉਹਦਾ ਕਾਰਨ ਕੀ ਹੈ? ਜਿਹੜੀ ਉਹ ਖੂਨ ਪਤਲਾ ਕਰਨ ਵਾਲੀ ਦਵਾਈ ਖਾ ਰਹੇ ਹੈ, ਉਹਦੇ ਕਰਕੇ ਢਿੱਡ 'ਚ ਅਲਸਰ ਹੋ ਜਾਂਦਾ ਹੈ।
ਹੂੰ। ਓਕੇ।
ਉਹ ਜਦੋਂ ਅਲਸਰ ਹੋ ਜਾਂਦਾ, ਜਦੋਂ ਬਾਈਲ ਆਉਂਦਾ, ਐਸਿਡ ਆਉਂਦਾ, ਉੱਥੇ ਲੱਗਦਾ ਤੇ ਉਹਨੂੰ ਜਲਨ ਹੁੰਦੀ ਹੈ।
ਓਕੇ।
ਜਦੋਂ ਉਹ ਜਲਨ ਹੁੰਦੀ ਹੈ, ਬੰਦਾ ਕਹਿੰਦਾ ਮੇਰਾ ਪੇਟ ਦੁਖਦਾ ਜੀ।
ਹਾਂਜੀ ਹਾਂ।
ਡਾਕਟਰ ਕੋਲ ਜਾਂਦਾ, ਉਹ ਸੱਤ ਦਿਨ ਵਾਸਤੇ ਐਂਟਾਸਿਡ ਦੇ ਦਿੰਦਾ, ਜਿਹੜੀ ਇਹ ਗੋਲੀਆਂ ਹੁੰਦੀਆਂ, ਪੈਂਟੋਸਿਡ, ਓਮਿਪਰਾਜ਼ੋਲ, ਜਾਂ ਪੀਣ ਵਾਸਤੇ ਕੋਈ ਸਿਰਪ ਦੇਤਾ, ਨਾਲੇ ਛੇ ਸੱਤ ਦਿਨ ਐਂਟੀਬਾਇਓਟਿਕ ਦਿੰਦਾ ਵੀ ਇਹ ਠੀਕ ਹੋ ਜਾਏਗਾ, ਪਰ ਉਹਦੀ ਜੜ ਦੇ ਉੱਤੇ ਕੰਮ ਨਹੀਂ ਹੁੰਦਾ।
ਹਾਂਜੀ ਹਾਂ। ਠੀਕ ਹੈ।
ਨਾ ਤੇ ਉਹ ਖੂਨ ਪਤਲਾ ਕਰਨ ਵਾਲੀ ਗੋਲੀ ਬੰਦ ਕਰਦੇ, ਕਿਉਂਕਿ ਕਰ ਨਹੀਂ ਸਕਦੇ ਉਹ, ਨਾ ਹੀ ਉਹ ਡਾਈਟ ਚੇਂਜ ਕਰਦੇ।
ਠੀਕ ਹੈ। ਠੀਕ ਹੈ।
ਡਾਈਟ ਮੇਨ ਰੀਜ਼ਨ ਹੈ, ਡਾਈਟ ਵਾਲੇ ਪਾਸੇ ਤੇ ਦੱਸਦੇ ਨਹੀਂ, ਗੋਲੀਆਂ ਵਾਲੇ ਪਾਸੇ ਤੁਹਾਨੂੰ ਲੈ ਜਾਂਦੇ।
ਠੀਕ ਹੈ।
ਦਵਾਈ ਟਾਈਮ ਨਾਲ ਲੈਂਦੇ ਰਹੋ। ਤੇ ਸਭ ਤੋਂ ਵੱਡੀ ਗੱਲ, ਤੁਸੀਂ ਕਦੀ ਵੀ ਦੇਖੋ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਗਈ ਹੈ, ਸਭ ਨੂੰ ਪਤਾ ਹੈ ਹਾਰਟ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ ਕਿਹਦੇ ਕਰਕੇ ਹੈ? ਡਾਈਟ ਕਰਕੇ ਹੈ।
ਹੂੰ ਹੂੰ ਹੂੰ। ਠੀਕ ਹੈ।
ਤੁਸੀਂ ਡਾਕਟਰ ਕੋਲ ਚਲੇ ਜਾਓ, ਉਹ ਦਵਾਈ ਸਮਝਾਉਣ ਇਸ ਤੇ ਅੱਧਾ ਘੰਟਾ ਲਾਏਗਾ, ਡਾਈਟ ਇੱਕ ਸਕਿੰਟ 'ਚ ਸਮਝਾ ਦੇਗਾ।
ਠੀਕ ਹੈ।
ਕੁਛ ਨਹੀਂ ਜੀ, ਬਸ ਖੱਟੀ ਤਲੀ ਚੀਜ਼ਾਂ ਬੰਦ ਕਰ ਦੇ, ਬਾਕੀ ਜੋ ਮਰਜ਼ੀ ਖਾਓ। ਐ ਨਹੀਂ ਹੁੰਦਾ। ਕਾਰਨ ਡਾਈਟ ਹੈ।
ਠੀਕ ਹੈ।
ਡਾਈਟ ਤੇ ਤੇ ਅੱਧਾ ਘੰਟਾ ਲਾਣਾ ਚਾਹੀਦਾ, ਦਵਾਈ ਤੇ ਦੋ ਮਿੰਟ ਲਾਣੇ ਚਾਹੀਦੇ ਆ।
ਠੀਕ ਹੈ। ਠੀਕ ਹੈ।
ਪੁੱਠਾ ਹੈ ਸਾਡੇ, ਕਿਉਂਕਿ ਇੰਡਸਟਰੀ ਡਰਿਵਨ ਚੀਜ਼ਾਂ ਹੈ।
ਓਕੇ।
ਸਾਨੂੰ ਫੋਕਸ ਕਰਨਾ ਚਾਹੀਦਾ ਡਾਈਟ ਦੇ ਉੱਤੇ। ਅਗਰ ਤੁਹਾਡੇ ਅਲਸਰ ਬਣ ਗਿਆ, ਉਹ ਸਾਈਨ ਹੈ ਕਿਤੇ ਨਾ ਕਿਤੇ। ਅਗਰ ਤੁਸੀਂ ਅਲਸਰ ਨੂੰ ਠੀਕ ਨਹੀਂ ਕਰੋਗੇ, ਸਾਡੇ ਕੋਲ ਬਹੁਤ ਪੇਸ਼ੈਂਟਸ ਆਉਂਦੇ ਹੈ ਜਿਹੜੇ ਐਂਡੋਸਕੋਪੀ ਕਰਾ ਕੇ ਆਉਂਦੇ ਹੈ, ਈਵਨ ਕੋਲੋਨੋਸਕੋਪੀ ਵੀ ਕਰਾ ਕੇ ਆ ਜਾਂਦੇ ਹੈ ਵੀ ਸਾਡੇ ਗੈਸ ਬਣਦੀ ਹੈ ਜੀ, ਸਾਡੇ ਉੱਪਰੋਂ ਵੀ ਪਾਈਪ ਪਾਤੀ, ਥੱਲੋਂ ਵੀ ਪਾਈਪ ਪਾਤੀ, ਉੱਪਰੋਂ ਕਹਿੰਦੇ ਆ ਜੀ ਅਲਸਰ ਹੈ, ਉਹਦਾ ਸੈਂਪਲ ਲਿੱਤਾ ਸੀ, ਸੈਂਪਲ ਵਿੱਚ ਕੁਝ ਨਹੀਂ ਆਇਆ।
ਹੂੰ।
ਜਨਰਲੀ ਗੈਸਟ੍ਰਾਈਟਿਸ ਲਿਖਿਆ ਹੁੰਦਾ ਐਂਡੋਸਕੋਪੀ ਰਿਪੋਰਟ ਵਿੱਚ ਜਾਂ ਐਚ ਪਾਇਲੋਰੀ ਪੋਜ਼ਿਟਿਵ ਲਿਖਿਆ ਹੁੰਦਾ ਹੈ।
ਉਹਨਾਂ ਦੀ ਜਿਹੜੀ ਬਾਇਓਪਸੀ ਦੀ ਰਿਪੋਰਟ ਆਉਂਦੀ ਹੈ, ਉਹ ਨਾਰਮਲ ਆਉਂਦੀ ਹੈ। ਈਸੋਫੇਗਸ ਦੇ ਅੰਦਰ ਅਲਸਰ ਬਣੇ ਹੋਏ ਹੈ, ਈਸੋਫੇਗਸ ਵੈਰਿਸਿਸ ਆ ਜਾਂਦਾ ਹੈ, ਖੂਨ ਦੀਆਂ ਨਾੜਾਂ ਪਤਲੀਆਂ ਹੋ ਗਈਆਂ, ਉੱਥੇ ਫੁੱਲ ਗਈਆਂ। ਇਹ ਚੀਜ਼ਾਂ ਐਂਡੋਸਕੋਪੀ ਰਿਪੋਰਟ ਵਿੱਚ ਆ ਜਾਂਦੀਆਂ, ਪਰ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ।
ਹੂੰ
ਉਹਨਾਂ ਦਾ ਹੱਲ ਆਯੁਰਵੇਦ ਵਿੱਚ ਹੈ। ਪਾਣੀ ਪੀਣੇ 'ਚ ਡਿਫਿਕਲਟੀ ਹੋਣਾ, ਮੁਸ਼ਕਿਲ ਹੋਣਾ, ਇਹਦੇ ਕਈ ਕਾਰਨ ਹੈ।
ਹਾਂਜੀ ਹਾਂਜੀ
ਇੱਕ ਕਾਰਨ ਤੇ ਇਹੀ ਹੋ ਸਕਦਾ ਹੈ ਕਿ ਤੁਹਾਡੀ ਮਸਲਸ ਵੀਕ ਹੋ ਗਈਆਂ, ਨਰਵਸ ਸਿਸਟਮ ਵੀਕ ਹੋ ਗਿਆ, ਉਹ ਜਿਹੜੀ ਕੰਟਰੈਕਸ਼ਨ ਰਿਲੈਕਸੇਸ਼ਨ ਹੋਣੀ ਹੈ, ਉਹ ਨਹੀਂ ਹੋਣ ਦੇ ਰਿਹਾ।
ਠੀਕ ਹੈ। ਠੀਕ ਹੈ।
ਇੱਕ ਕਾਰਨ ਇਹ ਹੋ ਸਕਦਾ ਕਿ ਉੱਥੇ ਕੋਈ ਜ਼ਖਮ ਪਿਆ ਹੈ।
ਠੀਕ ਹੈ।
ਇੱਕ ਕਾਰਨ ਇਹ ਹੋ ਸਕਦਾ ਉਹਦੇ ਚ ਬਲੋਕੇਜ ਹੋਵੇ ਕਿਸੇ ਵੀ ਚੀਜ਼ ਕਰਕੇ, ਚਾਹੇ ਉਹ ਟਿਊਮਰ ਹੈ।
ਠੀਕ ਹੈ।
ਇੱਕ ਕਾਰਨ ਹੋ ਸਕਦਾ ਜੀ ਆਰ ਡੀ। ਜੀ ਆਰ ਡੀ ਕਹਿੰਦੇ ਆ ਅਸੀਂ ਗੈਸਟ੍ਰੋ ਈਸੋਫੇਜੀਅਲ ਰਿਫਲਕਸ ਡਿਜ਼ੀਜ਼, ਪਿੱਤ, ਅਮਲ ਪਿੱਤ, ਮਤਲਬ ਜਿਹੜਾ ਐਸਿਡ ਢਿੱਡ 'ਚ ਬਣਿਆ ਉਹ ਉੱਪਰ ਨੂੰ ਉੱਠ ਗਿਆ, ਜਦੋਂ ਉਹ ਬਾਹਰ ਆ ਰਿਹਾ, ਉਹਦੇ ਕਰਕੇ ਵੀ ਪਾਣੀ ਪੀਣ 'ਚ ਡਿਫਿਕਲਟੀ ਹੁੰਦੀ ਹੈ। ਇਹਦੇ 'ਚੋਂ ਸਾਨੂੰ ਫਾਈਂਡ ਆਊਟ ਕਰਨਾ ਹੁੰਦਾ ਹੈ ਕਿ ਕਿਹੜੀ ਪ੍ਰੋਬਲਮ ਹੈ। ਪੇਸ਼ੈਂਟ ਜਦੋਂ ਸਾਨੂੰ ਡਿਸਕਸ ਕਰਦਾ, ਮੈਨੂੰ ਪਾਣੀ ਨਿਗਲਾਉਣ 'ਚ ਵੀ ਦਿੱਕਤ ਹੋ ਰਹੀ ਹੈ, ਰੋਟੀ ਖਾਣ 'ਚ ਦਿੱਕਤ ਹੋ ਰਹੀ ਹੈ, ਤੇ ਸਾਨੂੰ ਇਹ ਸਾਰੀ ਚੀਜ਼ਾਂ ਤੇ ਵਰਕਆਊਟ ਕਰਨਾ ਹੁੰਦਾ ਹੈ ਤੇ ਉਹਦੇ ਅਕੋਰਡਿੰਗ ਅਸੀਂ ਪ੍ਰੋਸੈਸ ਸ਼ੁਰੂ ਕਰ ਲੈਂਦੇ ਹਾਂ ਕਿ ਇਹ ਪਾਣੀ ਕੋਈ ਚੀਜ਼ ਅੜਨ ਕਰਕੇ ਦਿੱਕਤ ਹੈ ਜਾਂ ਇਹਦੇ ਅਲਸਰ ਹੋ ਗਏ ਹੈ, ਉਹਦੇ ਕਰਕੇ ਦਿੱਕਤ ਹੈ।
ਠੀਕ ਹੈ। ਹੂੰ ਹੂੰ ਜੀ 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 ਜੀ
ਪਰ ਉਹਦਾ ਇਲਾਜ ਆਯੁਰਵੇਦ 'ਚ ਹੈ ਔਰ ਸੌ ਪਰਸੈਂਟ ਇਲਾਜ ਹੁੰਦਾ ਹੈ ਉਹਦਾ। ਦੇਖੋ, ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਆ, ਨੱਬੇ ਪਰਸੈਂਟ ਪੇਸ਼ੈਂਟ ਉਹ ਆਉਂਦਾ ਸਾਡੇ ਕੋਲ ਜਿਹੜਾ ਪੇਸ਼ੈਂਟ ਸਾਰੇ ਟੈਸਟ ਕਰਾ ਚੁੱਕਿਆ ਹੁੰਦਾ,
ਡਾਕਟਰ ਬਣਿਆ ਹੁੰਦਾ ਅੱਧਾ।
ਉਹ ਆਪ ਡਾਕਟਰ ਬਣਿਆ ਹੁੰਦਾ।
ਠੀਕ ਹੈ।
ਉਹਨੂੰ ਇਹ ਪਤਾ ਹੁੰਦਾ ਮੇਰੇ ਛਾਲੇ ਆ। ਉਹਦੇ ਕੋਲ ਐਂਡੋਸਕੋਪੀ, ਕਲੋਨੋਸਕੋਪੀ, ਅਲਟਰਾਸਾਊਂਡ, ਦਵਾਈਆਂ ਦੀ ਪਰਚੇ, ਇੰਨੀ ਵੱਡੀ ਵੱਡੀ ਫਾਈਲਾਂ ਹੁੰਦੀਆਂ ਵੀ ਮੈਂ ਦੋ ਸਾਲ ਤੋਂ ਦਵਾਈ ਲੈ ਰਿਹਾ ਜੀ, ਮੇਰੇ ਅਲਸਰ ਹੈ, ਮੇਰੇ ਅਲਸਰ ਨਹੀਂ ਠੀਕ ਹੋ ਰਹੇ।
ਠੀਕ ਹੈ। ਠੀਕ ਹੈ।
ਨਾਲੇ ਫਾਈਬਰੋ ਸਕੈਨ, ਲੀਵਰ ਫੈਟੀ, ਸਾਰੀ ਰਿਪੋਰਟਾਂ ਲੈ ਕੇ ਆਉਂਦਾ।
ਠੀਕ ਹੈ।
ਉਹਨਾਂ ਤੇ ਪਤਾ ਹੀ ਹੁੰਦਾ। ਜਿਹੜਾ ਆਮ ਆਦਮੀ ਹੈ, ਉਹਨੂੰ ਕਿੱਦਾਂ ਪਤਾ ਲੱਗੇ? ਉਹਦਾ ਤਰੀਕਾ ਇੱਕ ਹੀ ਹੈ ਕਿ ਉਹਦੇ ਢਿੱਡ 'ਚ ਰੋਟੀ ਖਾਣ ਤੋਂ ਪਹਿਲੇ ਜਲਨ ਹੁੰਦੀ ਹੈ, ਜਿਵੇਂ ਹੀ ਉਹ ਰੋਟੀ ਖਾਂਦਾ ਹੈ ਦਰਦ ਬੰਦ ਹੋ ਜਾਂਦੀ ਹੈ।
ਓਕੇ।
ਉਹਨੂੰ ਜਿਵੇਂ ਹੀ ਉਹ ਖਾਲੀ ਪੇਟ ਹੁੰਦਾ, ਉਹਨੂੰ ਦਰਦ ਹੁੰਦੀ ਹੈ। ਜਦੋਂ ਖਾਲੀ ਪੇਟ ਦਰਦ ਹੁੰਦੀ ਹੈ, ਇਹਦਾ ਮਤਲਬ ਹੈ ਬਾਈਲ ਢਿੱਡ 'ਚ ਆਇਆ, ਉਹਨੇ ਜਲਨ ਕੀਤੀ ਉੱਥੇ, ਤੇ ਉਹ ਇਹ ਕਹਿੰਦਾ ਜੀ ਮੇਰੇ ਢਿੱਡ 'ਚ ਪੀੜ ਹੋ ਰਹੀ ਹੈ। ਅਗਰ ਉਹ ਢਿੱਡ 'ਚ ਪੀੜ ਹੈ, ਖੱਟੇ ਡਕਾਰ ਆਉਂਦੇ ਆ ਸਵੇਰੇ, ਮੂੰਹ 'ਚ ਖੱਟਾ ਪਾਣੀ ਆਉਂਦਾ ਹੈ, ਅਫਾਰਾ ਹੋ ਜਾਂਦਾ ਹੈ।
ਹੂੰ ਹੂੰ ਹੂੰ
ਜਿਵੇਂ ਸਵੇਰੇ ਤੁਸੀਂ ਨਾਸ਼ਤਾ ਕੀਤਾ, ਸਾਡੇ ਪੰਜਾਬੀਆਂ ਦੀ ਆਦਤ ਹੈ ਸਵੇਰੇ ਪਰਾਂਠੇ ਖਾਣ ਦੀ, ਤੁਸੀਂ ਪਰਾਂਠੇ ਖਾਦੇ ਤੇ ਰਾਤ ਦੁਪਹਿਰ ਦੀ ਰੋਟੀ ਖਾਣ ਦਾ ਮਨ ਨਹੀਂ ਕਰਦਾ, ਤੇ ਇਹ ਸਮਝੋ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਹੀਂ ਹੈ।
ਹੂੰ ਠੀਕ
ਜਦੋਂ ਉਹ ਠੀਕ ਨਹੀਂ ਹੈ ਤੇ ਇਮੀਡੀਏਟਲੀ ਡਾਕਟਰ ਨੂੰ ਦਿਖਾਓ, ਚੰਗੇ ਵੈਦ ਨੂੰ ਦਿਖਾਓ, ਤਾਂ ਕਿ ਤੁਹਾਡੀ ਉਹ ਅਮਲ ਪਿੱਤ ਦੀ ਜਿਹੜੀ ਸ਼ਿਕਾਇਤ ਹੈ, ਡਾਈਜੈਸ਼ਨ ਦੀ ਜਿਹੜੀ ਸ਼ਿਕਾਇਤ ਹੈ, ਉਹਦੀ ਠੀਕ ਕਰੇ।
ਹੂੰ
ਔਰ ਆਯੁਰਵੇਦ ਵਿੱਚ ਬਹੁਤ ਐਸੀ ਚੀਜ਼ਾਂ ਹੈ, ਘਰੇਲੂ ਨੁਸਖੇ ਹੈ, ਸੌਂਫ, ਜੀਰਾ, ਧਨੀਆ, ਅਜਵੈਨ।
ਠੀਕ ਹੈ।
ਅਸੀਂ ਰੂਟੀਨ ਦੱਸਨੇ ਆ, ਜੀਰਾ ਪੀਓ, ਧਨੀਆ ਪੀਓ, ਸੌਂਫ ਪੀਓ, ਅਜਵੈਨ ਦਾ ਫੱਕੀ ਮਿਲਾਓ, ਅਸੀਂ ਦੱਸਨੇ ਆ। ਫਿਰ ਅਸੀਂ ਦੱਸਨੇ ਹੁੰਦੇ ਆ ਕੁਟਕੀ, ਕਾਲਮੇਘ, ਨਵਾਇਸ ਲੋ, ਇਹ ਸਾਰੀ ਚੀਜ਼ਾਂ ਦੀ ਵਰਤੋਂ ਕਰੋ।
ਠੀਕ ਹੈ।
ਇਹ ਸਾਰੀ ਚੀਜ਼ਾਂ ਅਲਸਰ ਤੇ ਕੰਮ ਕਰਦੀਆਂ। ਗੈਸ, ਤੇਜ਼ਾਬ ਅਗਰ ਤੁਹਾਡਾ ਬਣ ਰਿਹਾ ਰੈਗੂਲਰ, ਤੁਹਾਡਾ ਡਾਈਜੈਸਟਿਵ ਸਿਸਟਮ ਖਰਾਬ ਹੋ ਜਾਏਗਾ, ਅਫਾਰਾ ਬਣੇਗਾ, ਐਸਿਡਿਟੀ ਬਣੇਗੀ, ਖੱਟੇ ਡਕਾਰ ਆਣਗੇ, ਹੌਲੀ ਹੌਲੀ ਕਬਜ਼ ਰਹਿਣ ਲੱਗ ਜੇਗੀ।
ਹਾਂਜੀ ਹਾਂਜੀ ਠੀਕ ਹੈ।
ਕਬਜ਼ ਰਹੇਗੀ ਤੇ ਬਵਾਸੀਰ ਬਣ ਜਾਏਗੀ, ਪਾਇਲਸ ਬਣ ਜਾਏਗੀ। ਗੈਸ, ਐਸਿਡ ਬਣੇਗਾ ਸਟਮਕ ਵਿੱਚ, ਐਸਿਡ ਤੁਹਾਡੇ ਬਲੱਡ ਵਿੱਚ ਜਾਏਗਾ, ਬੀਪੀ ਦੀ ਸ਼ਿਕਾਇਤ ਕਰੇਗਾ। ਮੈਂ ਕਈ ਵਾਰੀ ਦੱਸਣਾ, ਐਸਿਡ ਵਧੇਗਾ, ਯੂਰਿਕ ਐਸਿਡ ਵਧੇਗਾ, ਉਹ ਤੁਹਾਡੇ ਜੋੜਾਂ 'ਚ ਦਰਦ ਕਰੇਗਾ। ਵਾਯੂ ਵੱਧ ਜਾਏਗੀ ਐਸਿਡ ਖਰਾਬ ਹੋਣ ਕਰਕੇ, ਆਮ ਵਾਤ ਬਣੇਗੀ ਜਿਹਨੂੰ ਰਿਊਮੇਟੋਇਡ ਆਰਥਰਾਈਟਿਸ ਕਹਿੰਦੇ ਆ, ਤੁਹਾਡੇ ਜੋੜਾਂ ਨੂੰ ਖਰਾਬ ਕਰੇਗੀ।
ਠੀਕ ਹੈ। ਠੀਕ ਹੈ।
ਸਿਰਫ ਕੱਲਾ ਡਾਈਜੈਸਟਿਵ ਸਿਸਟਮ ਅਗਰ ਤੁਹਾਡਾ ਖਰਾਬ ਹੋ ਗਿਆ, ਉਹ ਸਾਰੀ ਬਿਮਾਰੀਆਂ ਦੀ ਜੜ ਹੈ। ਈਵਨ ਕਿ ਸਭ ਤੋਂ ਭਿਆਨਕ ਰੋਗ ਜਿਹੜਾ ਹੈ ਕੈਂਸਰ, ਉਹ ਵੀ ਕਿਤੇ ਨਾ ਕਿਤੇ ਦੇਣ ਹੈ ਇਸ ਐਸਿਡਿਟੀ ਦੀ। ਅਗਰ ਤੁਹਾਨੂੰ ਐਸਿਡਿਟੀ ਰਹਿੰਦੀ ਹੈ, ਢਿੱਡ 'ਚ ਅਲਸਰ ਹੈ, ਅਲਸਰ ਠੀਕ ਨਹੀਂ ਹੋ ਰਿਹਾ, ਉਹ ਕੈਂਸਰ ਦਾ ਰੂਪ ਲੈ ਲੇਗਾ।
ਓਕੇ।
ਇਹਦੇ ਤੋਂ ਡਰਨਾ ਨਹੀਂ ਹੈ, ਪਰ ਸਮੇਂ ਰਹਿੰਦੇ ਇਹਦਾ ਇਲਾਜ ਕਰਾਉਣਾ ਹੈ।
ਇਲਾਜ ਕਰਾਉਣਾ।
ਜਦੋਂ ਤੁਹਾਨੂੰ ਐਸਿਡਿਟੀ ਠੀਕ ਨਹੀਂ ਹੁੰਦੀ, ਤੁਹਾਡਾ ਲੀਵਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ, ਫੈਟੀ ਲੀਵਰ ਗ੍ਰੇਡ ਇੱਕ, ਦੋ, ਤਿੰਨ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੂੰ।
ਫੈਟੀ ਲੀਵਰ ਵਾਸਤੇ ਮੈਂ ਕਈ ਵਾਰੀ ਦੱਸਣਾ ਤੁਹਾਨੂੰ ਫਾਰਮੂਲਾ, ਭੂਮੀ ਆਂਵਲਾ, ਕਾਲਮੇਘ, ਪੁਨਰਨਵਾ, ਇਹ ਤਿੰਨੋਂ ਚੀਜ਼ਾਂ ਦੀ ਵਰਤੋਂ ਕਰਨ ਲੱਗ ਜਾਓ।
ਠੀਕ ਹੈ।
ਤਿੰਨਾਂ ਨੂੰ ਪੰਜਾਹ ਪੰਜਾਹ ਗ੍ਰਾਮ ਲੈ ਕੇ ਡੱਬੇ 'ਚ ਮਿਕਸ ਕਰ ਲਓ, ਇਹਦੀ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣ ਲੱਗ ਜਾਓ ਗੁਨਗੁਨੇ ਪਾਣੀ ਨਾਲ, ਤੁਹਾਡਾ ਫੈਟੀ ਲੀਵਰ ਠੀਕ ਹੋਣਾ ਸ਼ੁਰੂ ਹੋ ਜਾਏਗਾ।
ਕੀ ਬਾਤ ਹੈ, ਕੀ ਬਾਤ ਹੈ।
ਕਿਸੇ ਨੂੰ ਫੈਟੀ ਲੀਵਰ ਹੈ, ਇਹ ਨੁਸਖਾ ਉਹਦੇ ਨਾਲ ਜ਼ਰੂਰ ਸ਼ੇਅਰ ਕਰਨਾ ਹੈ, ਜਿਹੜਾ ਮੈਂ ਦੱਸਿਆ ਭੂਮੀ ਆਂਵਲਾ, ਪੁਨਰਨਵਾ ਤੇ ਕਾਲਮੇਘ, ਪੰਜਾਹ ਪੰਜਾਹ ਗ੍ਰਾਮ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ। ਜੇ ਤੁਹਾਡਾ ਕਬਜ਼ ਦੀ ਪ੍ਰੋਬਲਮ ਹੈ, ਛੋਟੀ ਹਰੜ, ਵੱਡੀ ਹਰੜ ਹੁੰਦੀ ਹੈ, ਉਹਦਾ ਪਾਊਡਰ ਲੈਣਾ ਸ਼ੁਰੂ ਕਰ ਦਿਓ।
ਠੀਕ ਹੈ। ਠੀਕ ਹੈ।
ਅੱਧਾ ਚਮਚ ਪਾਊਡਰ ਲੈਣਾ ਸ਼ੁਰੂ ਕਰ ਦਿਓ ਹਰੜ ਦਾ ਰਾਤ ਨੂੰ, ਕੱਲੀ ਹਰੜ ਹੀ ਠੀਕ ਕਰ ਦਿੰਦੀ ਹੈ। ਆਯੁਰਵੇਦ ਦਾ ਰਾਮਬਾਣ ਔਸ਼ਧੀ, ਏਕਲ ਔਸ਼ਧੀ ਚ ਸਭ ਤੋਂ ਵਧੀਆ ਜਿਹੜੀ ਜੜੀ ਬੂਟੀ ਦੱਸੀ ਗਈ ਹੈ, ਜਿਹਨੂੰ ਅੰਮ੍ਰਿਤ ਦੇ ਸਮਾਨ ਵੀ ਦੱਸਿਆ ਗਿਆ ਹੈ, ਉਹ ਹੈ ਹਰੜ। ਤੁਸੀਂ ਹਰੜ ਦਾ ਪਾਊਡਰ ਲੈਣਾ ਸ਼ੁਰੂ ਕਰੋ, ਤੁਹਾਡੀ ਕਬਜ਼ ਦੀ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋ ਜਾਏਗੀ। ਫਿਰ ਅਸੀਂ ਗੱਲ ਕਰਨੇ ਆ ਜੇ ਤੁਹਾਨੂੰ ਅਲਸਰ ਹੋ ਗਿਆ।
ਹੂੰ।
ਅਲਸਰ ਹੋ ਗਿਆ ਤੇ ਆਯੁਰਵੇਦ ਵਿੱਚ ਬਹੁਤ ਐਸੀ ਚੀਜ਼ਾਂ ਹੈ, ਜਿਵੇਂ ਮੈਂ ਤੁਹਾਨੂੰ ਇੱਥੇ ਦਿਖਾਉਣ ਵਾਸਤੇ ਵੀ ਰੱਖੀਆਂ, ਪ੍ਰਵਾਲ ਪਿਸ਼ਟੀ ਹੈ, ਸ਼ੰਖ ਭਸਮ ਹੈ, ਇਹ ਵੀ ਪੱਤੀਗਰ ਚੂਰਨ ਹੈ, ਇਹ ਵੀ ਪੱਤੀਗਰ ਚੂਰਨ ਆਉਂਦਾ ਹੈ ਇੱਕ, ਇਹ ਹੈ ਕਾਮਦੁੱਧਾ ਰਸ ਹੈ, ਸੂਤ ਸ਼ੇਖਰ ਰਸ ਹੈ।
ਠੀਕ ਹੈ ਜੀ।
ਇਹਨਾਂ ਦਾ ਪੇਸ਼ੈਂਟ ਦੇ ਅਕੋਰਡਿੰਗ ਫਾਰਮੂਲਾ ਬਣਾ ਕੇ ਉਹਨੂੰ ਅਸੀਂ ਦਿੰਨੇ ਆ।
ਠੀਕ ਹੈ।
ਪਹਿਲੇ ਦਿਨ ਤੋਂ ਉਹਨੂੰ ਅਲਸਰ ਜਿਹੜਾ ਢਿੱਡ 'ਚ ਅਲਸਰ ਹੈ, ਉਹਦੇ 'ਚ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਹੈ ਪਹਿਲੇ ਦਿਨ ਤੋਂ।
ਠੀਕ ਹੈ। ਪਹਿਲੇ ਦਿਨ ਤੋਂ ਹੀ? ਕੀ ਬਾਤ।
ਪਹਿਲੀ ਡੋਜ਼ ਤੋਂ ਉਹਨੂੰ ਇਹ ਫੀਲਿੰਗ ਹੋ ਜਾਂਦੀ ਹੈ ਕਿ ਮੈਨੂੰ ਹੁਣ ਗੈਸ ਦੀ ਪ੍ਰੋਬਲਮ ਨਹੀਂ ਹੈ, ਮੈਨੂੰ ਜਿਹੜਾ ਖੱਟੇ ਡਕਾਰ ਆਉਂਦੇ ਸੀ ਉਹ ਘਟ ਗਏ ਹੈ।
ਨਹੀਂ। ਠੀਕ ਹੈ।
ਕਿਸੇ ਵੀ ਚੰਗੇ ਵੈਦ ਨੂੰ ਦਿਖਾ ਕੇ ਤੁਸੀਂ ਉਹਨੂੰ ਕਹਿਣਾ ਹੈ ਮੈਨੂੰ ਇਹ ਵੀ ਪੱਤੀਗਰ, ਸ਼ੂਤ ਸ਼ੇਖਰ, ਪ੍ਰਵਾਲ ਪਿਸ਼ਟੀ, ਕਾਮਦੁੱਧਾ ਰਸ, ਸ਼ੰਖ ਭਸਮ ਵਾਲਾ ਫਾਰਮੂਲਾ ਦੇ ਦੇ, ਮੇਰੇ ਕੋਲ ਆਉਣ ਦੀ ਵੀ ਲੋੜ ਨਹੀਂ ਹੈ।
<laughs> ਠੀਕ ਹੈ।
ਉਹਨੂੰ ਇਹ ਵੀਡੀਓ ਦਿਖਾਣੀ ਹੈ, ਉਹਨੂੰ ਕਹਿਣੀ ਹੈ ਜਿਹੜੀ ਚੀਜ਼ਾਂ ਡਾਕਟਰ ਨੇ ਦੱਸੀਆਂ ਇਹਦੀ ਕਿੰਨੀ ਕਿੰਨੀ ਮਾਤਰਾ ਲੈਣੀ ਹੈ, ਲੈਣੀ ਵੈਦ ਤੋਂ ਹੈ, ਆਪਣੇ ਆਪ ਡਾਕਟਰੀ ਨਹੀਂ ਕਰਨੀ, ਪੰਸਾਰੀ ਦੇ ਦੁਕਾਨ ਤੋਂ ਜਾ ਕੇ ਸਮਾਨ ਨਹੀਂ ਖਰੀਦਣਾ, ਚੰਗੇ ਵੈਦ ਨੂੰ ਦਿਖਾਓ।
ਠੀਕ ਹੈ। ਠੀਕ ਹੈ।
ਉਹਨੂੰ ਵੀਡੀਓ ਵੀ ਦਿਖਾਉਣ ਦੀ ਲੋੜ ਨਹੀਂ, ਉਹ ਆਪੇ ਹੀ ਦੇ ਦੂਗਾ ਦਵਾਈ। ਉਹਨੂੰ ਪਤਾ ਹੈ ਵੀ ਇਹ ਫਾਰਮੂਲਾ ਆਯੁਰਵੇਦ ਦੇ ਗ੍ਰੰਥ 'ਚ ਲਿਖਿਆ ਹੈ, ਜਿਹੜੇ ਗ੍ਰੰਥ ਹੈ ਵੱਡੇ ਵੱਡੇ, ਇਹਨਾਂ 'ਚ ਇਹ ਫਾਰਮੂਲੇ ਲਿਖੇ ਹੁੰਦੇ ਆ, ਇਹ ਫਾਰਮੂਲੇ ਸਾਰੇ ਵੈਦ ਨੂੰ ਪਤਾ ਹੈ।
ਠੀਕ ਹੈ। ਠੀਕ ਹੈ। ਹੂੰ।
ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਨਾ, ਇਹ ਵੀ ਪੱਤੀਗਰ, ਕਾਮ ਦੁੱਧਾ, ਸ਼ੰਖ ਭਸਮ, ਮੁਕਤਾ ਸ਼ੁਕਤੀ, ਮੁਕਤਾ ਪਿਸ਼ਟੀ, ਇਹ ਸੂਤ ਸ਼ੱਕਰ ਰਸ, ਇਹ ਚੀਜ਼ਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਪਤਾ ਹੈ ਕਿੰਨੀ ਕਿੰਨੀ ਮਿਲਾਣੀ ਹੈ।
ਹੂੰ।
ਉਹ ਮਿਲਾ ਕੇ ਤੁਹਾਨੂੰ ਪੁੜੀਆ ਦੇ ਦੇਣਗੇ ਜਾਂ ਪਾਊਡਰ ਬਣਾ ਕੇ ਦੇ ਦੇਣਗੇ। ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਇਹਦੀ ਵਰਤੋਂ ਕਰਨਾ ਸ਼ੁਰੂ ਕਰੋ। ਕਿਆ ਹੀ ਬਾਤ!
ਕੀ ਬਾਤ ਹੈ। ਤੇ ਫਿਰ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਕੀ ਹੈਗਾ ਜਿਹੜਾ ਤੁਸੀਂ ਰੱਖਿਆ ਹੋਇਆ?
ਇਹ ਮੈਂ ਉਹੀ ਤੁਹਾਨੂੰ ਦਿਖਾਉਣ ਵਾਸਤੇ ਰੱਖਿਆ ਹੈ। ਵੱਡੀ ਹਰੜ, ਛੋਟੀ ਹਰੜ, ਜਿਹੜੀ ਭੂਮੀ ਆਂਵਲਾ ਹੈ, ਪੁਨਰਨਵਾ ਹੈ, ਕੁਟਕੀ ਹੈ, ਇਹ ਸਾਰੀ ਚੀਜ਼ਾਂ ਲੀਵਰ ਤੇ ਡਾਈਜੈਸਟਿਵ ਸਿਸਟਮ ਤੇ ਕੰਮ ਕਰਦੀਆਂ।
ਠੀਕ ਹੈ ਜੀ। ਠੀਕ ਹੈ।
ਇਹ ਛੇ ਦੀ ਛੇ ਚੀਜ਼ਾਂ ਦੀ ਤੁਸੀਂ ਪੰਜਾਹ ਪੰਜਾਹ ਗ੍ਰਾਮ ਲੈ ਲੈਣਾ ਹੈ। ਛੋਟੀ ਹਰੜ ਪੰਜਾਹ ਗ੍ਰਾਮ ਲੈ ਲਓ, ਕੁਟਕੀ ਪੰਜਾਹ ਗ੍ਰਾਮ ਲੈ ਲਓ, ਕਾਲਮੇਘ ਪੰਜਾਹ ਗ੍ਰਾਮ ਲੈ ਲਓ, ਵੱਡੀ ਹਰੜ ਦਾ ਪਾਊਡਰ ਪੰਜਾਹ ਗ੍ਰਾਮ, ਭੂਮੀ ਆਂਵਲਾ ਪੰਜਾਹ ਗ੍ਰਾਮ, ਪੁਨਰਨਵਾ ਪੰਜਾਹ ਗ੍ਰਾਮ।
ਠੀਕ ਹੈ। ਠੀਕ ਹੈ।
ਇਹ ਸਾਰੀ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ ਲੈ ਕੇ ਮਿਕਸ ਕਰ ਲਓ।
ਠੀਕ ਹੈ।
ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਗੁਨਗੁਨੇ ਪਾਣੀ ਨਾਲ ਲੈਣਾ ਸ਼ੁਰੂ ਕਰੋ। ਤੁਹਾਡੀ ਕਬਜ਼ ਠੀਕ ਹੋ ਜਾਏਗੀ, ਐਸਿਡਿਟੀ ਠੀਕ ਹੋ ਜਾਏਗੀ, ਅਫਾਰਾ ਠੀਕ ਹੋ ਜਾਏਗਾ, ਜਿਹੜਾ ਘੰਟਾ ਘੰਟਾ ਟਾਇਲਟ 'ਚ ਬਹਿਣਾ ਪੈਂਦਾ ਉਹ ਨਹੀਂ ਬਹਿਣਾ ਪਏਗਾ, ਪੇਟ ਬਿਲਕੁਲ ਖੁੱਲ ਕੇ ਸਾਫ਼ ਹੋਏਗਾ, ਫੈਟੀ ਲੀਵਰ ਇਹਦੇ ਨਾਲ ਹੀ ਠੀਕ ਹੋ ਜਾਏਗਾ। ਚਾਹੇ ਤੁਹਾਡਾ ਸਿਰੋਸਿਸ ਆਫ ਲੀਵਰ ਹੈ, ਫੈਟੀ ਲੀਵਰ ਗ੍ਰੇਡ ਤਿੰਨ ਹੈ, ਉੱਥੋਂ ਸ਼ੁਰੂ ਹੋ ਜਾਏਗਾ।
ਹੂੰ।
ਨਾਲੇ ਜੇ ਤੁਹਾਨੂੰ ਲੱਗਦਾ ਵੀ ਮੇਰੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਫਿਰ ਇਹ ਫਾਰਮੂਲੇ ਡਾਕਟਰ ਦੀ ਸਲਾਹ ਦੇ ਨਾਲ ਲੈਣੇ ਹੈ। ਜੇ ਇਹ ਵੀ ਨਹੀਂ ਕਾਬੂ ਆ ਰਹੇ, ਤੁਹਾਡੇ ਕੋਲ ਟਾਈਮ ਨਹੀਂ ਹੈ, ਫਿਰ ਇਹ ਅਸੀਂ ਰਾਮਬਾਣ ਚੀਜ਼ ਬਣਾਈ ਹੋਈ ਹੈ ਇਹਦੇ ਵਾਸਤੇ।
ਠੀਕ ਹੈ। ਠੀਕ ਹੈ ਜੀ। ਇੱਕ ਸਰਵ ਰੋਗ ਕਾੜਾ ਵੀ ਬਣਾਇਆ ਹੋਇਆ ਜੀ ਤੁਸੀਂ।
ਸਰਵ ਰੋਗ ਕਾੜਾ ਬੜਾ ਸਰਵ ਰੋਗ ਕਾੜਾ ਸਾਡਾ ਬੜਾ ਫੇਮਸ ਹੈ ਜੀ।
ਬਹੁਤ ਲੋਕਾਂ ਨੇ ਧੰਨਵਾਦ ਕੀਤਾ ਜੀ। ਠੀਕ ਹੈ।
ਤੇ ਬਹੁਤ ਇਹਦੀ ਮੰਗ ਹੈ ਪੰਜਾਬ ਵਿੱਚ, ਬਾਹਰ ਦੇ ਮੁਲਕਾਂ ਵਿੱਚ, ਤੇ ਬਾਹਰ ਬਹੁਤ ਜਾਂਦਾ ਹੈ ਸਰਵ ਰੋਗ ਨਾਸ਼ਕ ਕਾੜਾ। ਇਹਦੇ ਚ ਬੱਤੀ ਤੋਂ ਵੱਧ ਜੜੀ ਬੂਟੀਆਂ ਅਸੀਂ ਪਾਈਆਂ।
ਠੀਕ ਹੈ।
ਜਿਹੜੀ ਜੜੀ ਬੂਟੀਆਂ ਕੰਮ ਕਰਦੀਆਂ ਬ੍ਰੇਨ ਦੇ ਉੱਤੇ, ਲੀਵਰ ਦੇ ਉੱਤੇ, ਲੰਗਸ ਦੇ ਉੱਤੇ, ਹਾਰਟ ਦੇ ਉੱਤੇ, ਕਿਡਨੀ ਦੇ ਉੱਤੇ, ਸਾਰੇ ਮੇਨ ਆਰਗਨਸ ਹੈ, ਉਹਨਾਂ ਨੂੰ ਡੀਟੌਕਸੀਫਾਈ ਕਰਦਾ ਹੈ।
ਠੀਕ ਹੈ। ਠੀਕ ਹੈ।
ਬ੍ਰੇਨ ਵਾਸਤੇ ਬ੍ਰਹਮੀ ਸ਼ੰਖ ਪੁਸ਼ਪੀ ਹੈ, ਲੰਗਸ ਵਾਸਤੇ ਇਹਦੇ ਚ ਅਰਜੁਨ ਛਾਲ ਹੈ, ਤਮਾਸਾ ਹੈ, ਪੁਸ਼ਕਰਮੂਲ ਹੈ।
ਹੂੰ।
ਇਹਦੇ ਚ ਇਹ ਸਰਵ ਰੋਗਨਾਸ਼ਕ ਕਾੜਾ ਹੈ। ਇਹਦੇ 'ਚ ਸਾਰੀ ਉਹ ਜੜੀ ਬੂਟੀ, ਬੱਤੀ ਜੜੀ ਬੂਟੀਆਂ ਦੇ ਨਾਲ ਸਰਵ ਰੋਗਨਾਸ਼ਕ ਕਾੜਾ ਬਣਾਇਆ ਹੈ। ਇਹਦੇ ਚੋਂ ਸਾਰੀ ਜੜੀ ਬੂਟੀਆਂ ਜਿਹੜੇ ਬ੍ਰੇਨ ਦੇ ਉੱਤੇ ਕੰਮ ਕਰਦੀ ਹੈ, ਜਿਵੇਂ ਬ੍ਰਹਮੀ, ਸ਼ੰਖ ਪੁਸ਼ਪੀ, ਸਰਪਗੰਧਾ। ਹਾਰਟ ਦੇ ਉੱਤੇ ਕੰਮ ਕਰਦੀ ਹੈ ਅਰਜੁਨ ਛਾਲ, ਪੁਸ਼ਕਰਮੂਲ, ਤਮਾਸਾ। ਲੀਵਰ ਦੇ ਉੱਤੇ ਕੰਮ ਕਰਦੀ ਹੈ ਕਾਲਮੇਘ, ਕੁਟਕੀ, ਪੁਨਰਨਵਾ, ਨਵਾਇਸ ਪੁਨਰਨਵਾ, ਤੇ ਨਾਲੇ ਹੀ ਫੇਫੜਿਆਂ ਦੇ ਉੱਤੇ ਕੰਮ ਕਰਦੀ ਹੈ ਦਾਲਚੀਨੀ ਇਹਦੇ ਚ ਹੈ। ਕਿਡਨੀ ਦੇ ਉੱਤੇ ਕੰਮ ਕਰਨ ਵਾਸਤੇ ਪਿੱਪਲ ਸੱਕ ਇਹਦੇ ਚ ਪਾਈ ਹੈ, ਨੀਮ ਦੀ ਛਾਲ ਇਹਦੇ ਚ ਪਾਈ ਹੈ। ਇਹ ਜਦੋਂ ਸਾਰੇ ਆਰਗਨਸ ਡੀਟੌਕਸ ਅਸੀਂ ਕਰ ਦਿੰਨੇ ਆ ਤੇ ਬੋਡੀ ਓਵਰਆਲ ਹੋ ਜਾਂਦੀ ਹੈ।
ਕੀ ਬਾਤ ਹੈ ਜੀ। ਜੀ।
ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ ਅਲਸਰ ਦੀ, ਉਹ ਯਕ੍ਰਿਤ ਕੇਅਰ ਤੇ ਲੀਵਰ।
ਠੀਕ ਹੈ।
ਇਹ ਰਾਮਬਾਣ ਦਵਾਈ ਹੈ ਜਿਨ੍ਹਾਂ ਨੂੰ ਫੈਟੀ ਲੀਵਰ ਹੈ।
ਠੀਕ ਹੈ।
ਇਹਦੀ ਦੋ ਗੋਲੀ ਸਵੇਰੇ, ਦੋ ਗੋਲੀ ਸ਼ਾਮ ਨੂੰ ਖਾਣਾ ਸ਼ੁਰੂ ਕਰ ਦਿਓ, ਤੁਹਾਡੇ ਲੀਵਰ ਦੀ ਕੋਈ ਵੀ ਪ੍ਰੋਬਲਮ ਹੈ, ਉਹ ਠੀਕ ਹੋ ਜਾਏਗੀ। ਨਾਲੇ ਜਦੋਂ ਅਸੀਂ ਇਹ ਨਾਲੇ ਪਰਸਨ ਦੇ ਅਕੋਰਡਿੰਗ ਕਿੰਨੀ ਕਿਹੜੀ ਕਿਹੜੀ ਚੀਜ਼ ਪਾਣੀ, ਜਦੋਂ ਅਸੀਂ ਬਣਾ ਕੇ ਦਿੰਨੇ ਆ, ਉਹਨੂੰ ਕੋਈ ਵੀ ਹਾਰਟ ਦੀ, ਕੋਈ ਵੀ ਗੈਸ ਦੀ, ਕੋਈ ਵੀ ਇਹਦੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਹਾਰਟ ਦੀ ਪ੍ਰੋਬਲਮ ਦਾ ਕਾਰਨ ਐਸਿਡਿਟੀ ਤੋਂ ਸ਼ੁਰੂ ਹੁੰਦਾ ਹੈ।
ਹੂੰ। ਠੀਕ ਹੈ।
ਸਾਹ ਦੀ ਪ੍ਰੋਬਲਮ ਦਾ ਕਾਰਨ ਐਸਿਡਿਟੀ ਤੋਂ ਸ਼ੁਰੂ ਹੁੰਦਾ ਹੈ। ਸਭ ਤੋਂ ਪਹਿਲੇ ਮਰੀਜ਼ ਇਹ ਕਹਿੰਦਾ ਹੈ ਵੀ ਮੈਨੂੰ ਖੱਟੇ ਖੱਟੇ ਡਕਾਰ ਆਉਂਦੇ ਸੀ ਜੀ, ਸਾਲ ਇੱਕ ਹੋ ਗਿਆ, ਹੁਣ ਮੈਂ ਤੁਰਨਾ ਤੇ ਸਾਹ ਚੜਨ ਲੱਗ ਗਿਆ।
ਸਾਹ ਚੜ੍ਹਨ ਲੱਗ।
ਇਹਦਾ ਮਤਲਬ ਹੈ ਕੋਲੇਸਟ੍ਰੋਲ ਵਧਾਤਾ।
ਠੀਕ ਹੈ।
ਮੈਨੂੰ ਜੋੜਾਂ 'ਚ ਪੀੜ ਹੋਣ ਲੱਗ ਗਈ, ਮਤਲਬ ਯੂਰਿਕ ਐਸਿਡ ਵਧਾਤਾ ਐਸਿਡਿਟੀ ਨੇ।
ਠੀਕ ਹੈ।
ਜਦੋਂ ਕੋਲੇਸਟ੍ਰੋਲ ਵੱਧ ਜਾਏਗਾ, ਹਾਰਟ ਦੀ ਪ੍ਰੋਬਲਮ ਆ ਜਾਏਗੀ। ਜਿਹਨੂੰ ਵੀ ਹਾਰਟ ਦੀ ਪ੍ਰੋਬਲਮ ਹੈ, ਉਹ ਇਸ ਫਾਰਮੂਲੇ ਦੇ ਨਾਲ ਨਾਲ ਅਰਜੁਨ ਛਾਲ, ਤਮਾਸਾ ਤੇ ਪੁਸ਼ਕਰ ਮੂਲ ਕਾੜਾ ਪੀਣਾ ਸ਼ੁਰੂ ਕਰੇ, ਹਾਰਟ ਦੀ ਪ੍ਰੋਬਲਮ ਬੰਦ ਹੋ ਜਾਏਗੀ, ਕਿਉਂਕਿ ਕੋਲੇਸਟ੍ਰੋਲ ਤੁਹਾਡਾ ਖਰਾਬ ਨਹੀਂ ਹੋਏਗਾ, ਕਿਉਂਕਿ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਹੋ ਗਿਆ।
ਹੂੰ।
ਜਿਹੜੀ ਪ੍ਰੋਬਲਮ ਹਾਰਟ ਦੀ ਆ ਗਈ ਹੈ, ਉਹ ਇਹ ਕਾੜਾ ਠੀਕ ਕਰੇਗਾ।
ਜੀ।
ਤੇ ਜਿਹੜਾ ਚਾਹੁੰਦਾ ਹੈ ਕਿ ਮੈਨੂੰ ਮੈਂ ਸਵਸਥ ਰਵਾਂ, ਮੈਂ ਬਿਮਾਰ ਨਾ ਹੋਵਾਂ, ਉਹਦੇ ਵਾਸਤੇ ਫਿਰ ਸਰਵ ਰੋਗਨਾਸ਼ਕ ਕਾੜਾ ਹੈ। ਬੜਾ ਸਿੰਪਲ ਢੰਗ ਹੈ। ਨੰਬਰ ਥੱਲੇ ਚੱਲ ਰਿਹਾ ਹੈ, ਇਸ ਫੋਨ ਤੇ ਫੋਨ ਕਰੋ ਜਾਂ ਮੇਰੇ ਇੰਸਟਾਗ੍ਰਾਮ ਪੇਜ ਤੇ ਜਾਂ ਮੋਬਾਈਲ ਨੰਬਰ ਤੇ ਕਿਤੇ ਵੀ ਤੁਸੀਂ ਮੈਸੇਜ ਛੱਡ ਦਿਓ, ਸਾਡੀ ਟੀਮ ਤੁਹਾਡੇ ਨਾਲ ਕੰਟੈਕਟ ਕਰ ਲੇਗੀ। ਤੁਸੀਂ ਫੋਨ ਕਰੋਗੇ, ਟੀਮ ਜਵਾਬ ਦੇਗੀ। ਜੇ ਤੁਸੀਂ ਮਿਲਣਾ ਚਾਹੁੰਦੇ ਹੋ ਪਰਸਨਲੀ, ਟੀਮ ਤੋਂ ਅਪਾਇੰਟਮੈਂਟ ਲਓ ਤੇ ਉਹ ਤੁਹਾਨੂੰ ਅਪਾਇੰਟਮੈਂਟ ਦੇਗੀ ਤੇ ਤੁਸੀਂ ਮੈਨੂੰ ਪਰਸਨਲੀ ਮਿਲ ਸਕਦੇ ਹੋ। ਬਹੁਤ ਸੌਖਾ ਹੈ ਮੈਨੂੰ ਮਿਲਣਾ।